ਸਵਾ ਅੱਠ ਦਾ ਸਮਾਂ ਤੇ dharna ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ ਔਰ ਹੁਣ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋਇਆ। ਡਾਕਟਰ ਨਛੱਤਰਪਾਲ ਐਮਐਲਏ ਇੱਕ ਵਾਰ ਗੱਲਬਾਤ ਕਰਨ ਲਈ ਉੱਠੇ ਨੇ। ਹਾਲਾਂਕਿ ਦਰੀਆਂ ਗੱਦੇ ਪਹਿਲਾਂ ਮੰਗਾ ਲਏ ਗਏ ਸੀਗੇ ਤੇ ਹੁਣ ਇੱਕ ਵਾਰ ਜਿਹੜੀ ਗੱਲਬਾਤ ਉਹ ਸ਼ੁਰੂ ਕੀਤੀ ਜਾ ਰਹੀ ਹੈ। ਜੀ ਜੀ ਤਾਂ ਅੰਦਰ ਆਫਿਸ ਦੇ ਜਾ ਕੇ ਜਿਹੜੀ ਗੱਲਬਾਤ ਕਰੀ ਕੀਤੀ ਜਾਵੇਗੀ। ਹਾਲਾਂਕਿ ਪਹਿਲਾਂ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਸੀਗਾ, ਪਰ ਹੁਣ ਡੀਐਸਪੀ ਸਾਹਿਬ ਦੇ ਨਾਲ ਆਫਿਸ 'ਚ ਜਾ ਕੇ ਜਿਹੜੀ ਗੱਲਬਾਤ ਹੋਵੇਗੀ। ਦਰੀਆਂ ਮੰਗਾ ਲਈਆਂ ਸੀਗੀਆਂ, ਗੱਦਾ ਮੰਗਾ ਲਿਆ ਸੀ, ਲੇਕਿਨ ਹੁਣ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਵੀ ਮੌਜੂਦ ਨੇ ਤੇ ਗੱਲਬਾਤ ਚੱਲ ਰਹੀ ਹੈ ਜੀ। ਇੱਕ ਇੱਕ ਮਿੰਟ ਵੀਰੇ। ਖਾਲਸਾ ਜੀ, ਕੀ ਗੱਲ ਹੋਈ ਹੈ ਜੀ ਹੁਣ?
ਉਹ ਗੱਲਬਾਤ ਕਰਨ ਲੱਗੇ ਪ੍ਰਸ਼ਾਸਨ ਨਾਲ, ਮੈਂ ਕਿਹਾ ਐਮਐਲਏ ਸਾਹਿਬ ਨੂੰ।
ਡੀਐਸਪੀ ਸਾਹਿਬ ਨਾਲ?
ਹਾਂਜੀ, ਬੈਠ ਕੇ।
ਜੀ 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 ਡਾਕਟਰ ਸਾਹਿਬ,
ਉਹ ਕਹਿੰਦੇ ਅੰਦਰ ਪੈ ਜਾਓ, ਕਹਿੰਦੇ ਬਾਹਰ ਕਾਹਨੂੰ ਬੈਠੇ, ਠੰਡ ਬਹੁਤ ਲੱਗੀ।
ਜੀ ਹੁਣ ਫਿਰ ਮੁੱਖ ਮੰਗ ਕੀ ਰਹੇਗੀ ਜੀ?
ਸ਼ਹਿਰ ਦੀ ਸ਼ਾਂਤੀ, ਜ਼ਿੰਮੇਵਾਰ ਬੰਦਿਆਂ ਦਾ ਮਾਣ ਸਤਿਕਾਰ, ਰਿਸਪੈਕਟ, ਉਹ ਬਹਾਲ ਕਰਨੀ ਸਾਡੀ ਜ਼ਿੰਮੇਵਾਰੀ ਭਰਾ।
ਠੀਕ ਹੈ ਜੀ। ਜੀ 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 ਸ਼ੁਕਰੀਆ। ਠੀਕ ਹੈ ਜੀ। ਔਰ ਹੁਣ ਕਾਫੀ ਦੇਰ ਬਾਅਦ ਡਾਕਟਰ ਨਛੱਤਰਪਾਲ ਜਿਹੜੇ ਉਹ ਮੰਨੇ ਨੇ ਤੇ ਅੰਦਰ ਜਾ ਕੇ ਗੱਲਬਾਤ ਕੀਤੀ ਜਾਵੇਗੀ। ਤਸਵੀਰਾਂ ਤੁਹਾਨੂੰ ਆਪਾਂ ਸਿਟੀ ਥਾਣੇ ਦੇ ਬਿਲਕੁਲ ਬਾਹਰ ਤੋਂ ਦਿਖਾ ਰਹੇ ਹਾਂ। ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਵੀ ਪਹੁੰਚੇ ਨੇ। ਹਾਲਾਂਕਿ ਉਸ ਸਥਿਤੀ ਤੋਂ ਕਿੰਨਾ ਕੁ ਜਾਣੂ ਨੇ ਇਹ ਇਸ ਗੱਲ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਉਹ ਵੀ ਹੁਣ ਪਹੁੰਚੇ ਨੇ ਮੌਕੇ ਤੇ। dharna ਉਸੇ ਤਰੀਕੇ ਚੱਲ ਰਿਹਾ। ਜਿਹੜੇ ਨਾਰਥ ਉਹਨਾਂ ਦੇ ਹੱਕ ਵਿੱਚ ਆਏ ਨੇ ਉਹ ਇੱਥੇ ਬਰਕਰਾਰ ਨੇ, ਬੈਠੇ ਨੇ, ਡਟੇ ਹੋਏ ਆ। ਸਮਾਂ ਫਿਰ ਤੋਂ ਦਿਖਾ ਦਈਏ, ਸਮਾਂ ਜਿਹੜਾ ਹੈ ਅੱਠ ਵੱਜ ਕੇ ਸੋਲਾਂ ਮਿੰਟ ਹੋ ਗਏ ਆ ਔਰ ਘੰਟਾ ਡੇਢ ਘੰਟਾ ਪਹਿਲਾਂ ਵੀ ਡੀਐਸਪੀ ਰਾਜਕੁਮਾਰ ਹੋਣਾ ਨੇ ਕਿਹਾ ਸੀ ਆਪਾਂ ਗੱਲਬਾਤ ਕਰਦੇ, ਲੇਕਿਨ ਉਸ ਸਮੇਂ ਐਮਐਲਏ ਡਾਕਟਰ ਨਛੱਤਰਪਾਲ ਹੋਣਾ ਨੇ ਮਨਾ ਕਰ ਦਿੱਤਾ ਸੀ। ਲੇਕਿਨ ਹੁਣ ਜਿਹੜਾ ਉਹ ਆਫਿਸ ਦੇ ਅੰਦਰ ਗਏ ਆ, ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਗਏ ਆ। ਐਮਐਲਏ ਸੁਖਵਿੰਦਰ ਕੁਮਾਰ ਸੁੱਖੀ ਵੀ ਹੁਣ ਪਹੁੰਚੇ ਨੇ। ਨਾਰਥ ਜੀ, ਹੁਣ ਤੁਹਾਨੂੰ ਅੰਦਰ ਬੁਲਾਇਆ
ਹਾਂਜੀ, ਬੁਲਾਇਆ ਜੀ, ਦੇਖਦੇ ਹਾਂ ਹੁਣ ਕੀ ਕਰਦੇ ਆ।
ਹੂੰ ਤੇ ਹੁਣ ਹੁਣ ਅੰਦਰ ਜਾ ਕੇ ਕੀ ਮੁੱਖ ਮੰਗ ਕੀ ਰਹੇਗੀ ਜੀ ਫਿਰ?
ਦੇਖੋ, ਜੋ ਮੇਰੇ ਅਹ, ਮੇਰੇ ਤੋਂ ਸੀਨੀਅਰ ਨੇ, ਜੋ ਕਰਨਗੇ ਮੇਰੇ ਲਈ ਸਹੀ ਆ।
ਜੀ
ਹਾਂਜੀ।
ਜੀ ਪਰ ਫਿਰ ਕਦੋਂ ਕੁ ਤੱਕ ਇੱਥੇ ਬੈਠੋਗੇ?
ਜੀ, ਉਹਨਾਂ ਦਾ ਡਿਸੀਜਨ ਲੈਂਦੇ, ਕੀ ਡਿਸੀਜਨ ਲੈਂਦੇ ਭਾਜੀ।
ਠੀਕ।
ਜੀ ਜੀ।
ਤਸਵੀਰਾਂ ਤੁਹਾਨੂੰ ਅਸੀਂ ਸਿਟੀ ਥਾਣੇ ਦੇ ਬਿਲਕੁਲ ਬਾਹਰ ਤੋਂ ਦਿਖਾ ਰਹੇ ਹਾਂ। ਹਾਲਾਂਕਿ ਹੌਲੀ ਹੌਲੀ ਕਰਕੇ ਜਿਹੜੇ ਸਮਰਥਕ ਨੇ ਉਹ ਪਹੁੰਚੀ ਜਾ ਰਹੇ ਆ। ਐਮਸੀ ਨਾਰਥ ਦੇ ਸਮਰਥਕ ਪਹੁੰਚ ਰਹੇ ਨੇ, ਬੀਐਸਪੀ ਪਾਰਟੀ ਦੇ ਸਮਰਥਕ ਪਹੁੰਚ ਰਹੇ ਆ। ਔਰ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਸਿਲਸਿਲਾ ਗੱਲਬਾਤ ਦਾ ਸ਼ੁਰੂ ਹੋਇਆ। ਹਾਲਾਂਕਿ ਜਿਹੜਾ ਪਹਿਲਾਂ ਅਸੀਂ ਲਾਈਵ ਕੀਤਾ ਸੀ, ਉਸ ਤੋਂ ਬਾਅਦ ਬਹੁਤ ਸਾਰੀਆਂ ਕਾਲਸ ਸਾਡੇ ਤੱਕ ਪਹੁੰਚੀਆਂ, ਫੋਨ ਤੇ ਜਿਹੜੀਆਂ ਕਾਲਸ ਆ ਰਹੀਆਂ ਸੀ ਕਿ ਕੀ ਬਣਿਆ ਧਰਨੇ ਦਾ। ਪਰ ਧਰਨਾ ਉਸੇ ਤਰੀਕੇ ਚੱਲ ਰਿਹਾ ਜਿਸ ਤਰੀਕੇ ਸ਼ੁਰੂ ਹੋਇਆ ਸੀਗਾ। ਸਵਾ ਅੱਠ ਦਾ ਸਮਾਂ ਹੋ ਗਿਆ ਔਰ ਜਿਹੜੇ ਸਮਰਥਕ ਨੇ ਡਾਕਟਰ ਨਛੱਤਰਪਾਲ ਹੋਣਾ ਦੇ, ਉਹ ਡਟੇ ਹੋਏ ਆ ਤੇ ਉਹ ਕਹਿੰਦੇ।
ਸੂਰੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਿੱਦਾਂ?
ਠੀਕ ਹੈ ਜੀ, ਤੁਸੀਂ ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ?
ਹਾਂਜੀ, ਸਾਨੂੰ ਭਾਜੀ ਘੰਟਾ ਹੋ ਗਿਆ ਇੱਥੇ।
ਜੀ
ਹਾਂਜੀ, ਅਸੀਂ ਇੱਕ ਘੰਟੇ ਦੇ ਇੱਥੇ ਆਪਣੇ ਕਰ ਰਹੇ ਹਾਂ ਗੱਲਬਾਤ ਇਹਨਾਂ ਨਾਲ।
ਜੀ।
ਐਸਐਚਓ ਸਾਹਿਬ ਨਾਲ ਕੋਈ ਸਾਡੀ ਗੱਲ ਨਹੀਂ ਹੋਈ ਹੈਗੀ।
ਹੂੰ
ਹੁਣ ਗਏ ਆਪਣੇ ਐਮਐਲਏ ਸਾਹਿਬ ਡਾਕਟਰ ਨਛੱਤਰਪਾਲ ਜੀ, ਅੰਦਰ ਜਾ ਗੱਲਬਾਤ ਕਰਨਗੇ।
ਤੇ ਜਸਵੀਰ ਸਿੰਘ ਗੜੀ ਵੀ ਪਹੁੰਚ ਗਏ ਨੇ।
ਜਿਹੜਾ ਧੱਕਾ, ਹਾਂਜੀ, ਜਸਵੀਰ ਸਿੰਘ ਗੜੀ ਸਾਹਿਬ ਪਹੁੰਚ ਗਏ, ਸਾਡੇ ਪ੍ਰਧਾਨ ਜੀ ਪੰਜਾਬ ਦੇ। ਹਾਂਜੀ, ਇਹਨਾਂ ਪਹੁੰਚੇ ਜੀ ਆਂ ਜੀ, welcome ਜੀ।
ਗੜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਦੁਬਈ ਤੋਂ ਮੁੜੇ ਆ ਤੁਸੀਂ?
ਜੀ, ਮਾਮਲਾ ਪੂਰਾ ਪਹੁੰਚ ਗਿਆ ਤੁਹਾਡੇ ਤੱਕ? ਹਾਂਜੀ,
ਹਾਂ,
ਕੀ ਕੀ ਕਹੋਗੇ ਜੀ ਮਾਮਲੇ ਤੇ ਜਿਹੜਾ ਅੱਜ ਘਟਨਾ ਹੋਈ ਹੈ ਜੀ?
ਘਟਨਾ ਦੀ ਜਾਣਕਾਰੀ ਲੈਣ ਦਿਓ, ਸੁਣਨ ਦਿਓ, ਫਿਰ ਕਰਦੇ ਹਾਂ ਗੱਲ।
ਜੀ ਜੀ।
ਹਾਂਜੀ।
ਚਲੋ, ਜਸਵੀਰ ਸਿੰਘ ਗੜੀ ਵੀ ਮੌਕੇ ਤੇ ਪਹੁੰਚੇ ਆ ਔਰ ਜਿਨ੍ਹਾਂ ਜਿਨ੍ਹਾਂ ਤੱਕ ਇਨਫੋਰਮੇਸ਼ਨ ਪਹੁੰਚ ਰਹੀ ਹੈ, ਉਹ ਆਪਣੇ ਮਨ ਦੇ ਵਿੱਚ ਭਾਵਨਾ ਲੈ ਕੇ ਇੱਥੇ ਪਹੁੰਚ ਰਹੇ ਜੀ। ਤੁਸੀਂ ਗੱਲ ਕਰ ਰਹੇ ਸੀ।
ਹਾਂਜੀ ਹਾਂਜੀ, ਜ਼ਿਲ੍ਹਾ ਪ੍ਰਧਾਨ ਸਰਜੀਤ ਮਲਪ੍ਰੀਤ ਸਾਹਿਬ ਨਵਾਂਸ਼ਹਿਰ ਤੋਂ ਬੇਨਤੀ ਇਹ ਕਰਦੇ ਵੀ ਜਿਹੜਾ ਇਨਸਾਫ ਉਹ ਮਿਲਣਾ ਚਾਹੀਦਾ।
ਜੀ ਜੀ
ਅੱਜ ਐਮਸੀ ਸਾਹਿਬ ਸਾਡੇ ਗੁਰਮੁਖ ਨਾਰਥ ਨਾਲ ਹੋਈ ਹੈ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦੀ ਹੈ।
ਜੀ
ਜਿਹੜਾ ਕਾਨੂੰਨ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਹੈ। ਸਾਡੀ ਬੇਨਤੀ ਇਹੀ ਹੈ। ਸਾਡੀ ਪ੍ਰੈਸ ਰਿਪੋਰਟਰ ਸਾਹਿਬ ਸੂਰੀ ਸਾਹਿਬ ਸਾਡੇ ਕੋਲ ਪਹੁੰਚੇ ਆ, ਤੁਹਾਡਾ ਇੱਥੇ welcome ਜੀ ਐਨ ਪੀ ਬੱਤੀ ਤੋਂ।
ਜੀ ਜੀ। ਮੈਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਆਇਆ, ਮੈਂ
ਹਾਂਜੀ ਹਾਂਜੀ,
ਇਹ ਤਾਂ ਬਹੁਤ ਜ਼ਿਆਦੇ ਆਏ ਆ।
ਤੁਹਾਡੇ ਤੋਂ ਪਹਿਲਾਂ ਦਾ ਆਇਆ ਜੀ।
ਪੀਵੀ ਬੱਤੀ ਆ, ਧੰਨਵਾਦ ਕਰਦਾ ਮੈਂ ਤੇ ਪਹੁੰਚੇ।
ਮੈਨੂੰ ਦੋ ਢਾਈ ਘੰਟੇ ਹੋ ਗਏ ਆਏ ਨੂੰ,
ਹਾਂਜੀ, ਧੰਨਵਾਦ ਜੀ।
ਇਹ ਸਵਾ ਪੰਜ ਵਜੇ ਇੱਥੇ ਦੇਖ ਲਓ।
ਸਾਨੂੰ ਬਾਅਦ ਤੁਸੀਂ ਸਾਡਾ ਜਿਹੜਾ ਇਨਸਾਫ ਆ ਇਹ
ਸਵਾ ਪੰਜ ਤੇ ਇੱਥੇ ਆ ਮੈਂ।
ਹਾਂਜੀ ਹਾਂਜੀ, ਇੱਥੇ ਆ ਜੀ।
ਸਾਡਾ ਸਹੀ ਦਵਾਓਗੇ, ਹਾਂਜੀ, ਸਾਡਾ ਫੈਸਲਾ।
ਮੈਨੂੰ ਤਿੰਨ ਘੰਟੇ ਹੋ ਗਏ ਜੀ।
ਹਾਂਜੀ, ਤੇ ਸਾਨੂੰ ਇਹ ਫੈਸਲਾ ਚਾਹੀਦਾ।
ਜਾਂ ਮੈਨੂੰ ਨਾ ਕੰਮ ਤੋਂ ਫੋਨ ਆਇਆ, ਮੈਂ ਤਾਂ ਧਰਨਾ ਲਾਣਾ ਨਾ, ਮੈਸੇਜ ਵੀ ਆਇਆ।
ਅੱਜ ਐਮਸੀ ਸਾਹਿਬ ਦੇ ਹੱਥ ਚੱਕੇ, ਕੱਲ ਸਾਡੇ ਦੇ ਹੱਥ ਚੱਕਿਆ ਜਾ ਸਕਦਾ।
ਤੁਸੀਂ ਹਲੇ ਉੱਥੇ ਉਤਰੇ ਸੀਗੇ, ਉੱਥੋਂ ਜ਼ਿਆਦਾ ਆਏ ਆ, ਇਕੱਠੇ ਆਏ ਸੀਗੇ।
ਠੀਕ ਹੈ ਜੀ। ਤੇ ਆਪਾਂ ਸਵਾ ਪੰਜ ਦੇ ਇੱਥੇ, ਮਤਲਬ ਤਿੰਨ
ਹਾਂਜੀ,
ਮਸਲਾ
ਘੰਟੇ ਹੋ ਗਏ ਜੀ।
ਅੱਜ ਸਾਡੇ ਸੂਰੀ ਸਾਹਿਬ ਤੇ ਸਾਡੇ ਕੋਲ ਪਹੁੰਚੇ, ਬੇਨਤੀ ਇਹ ਕਰਦਾ ਮੈਂ, ਅੱਜ ਐਮਸੀ ਸਾਹਿਬ ਜਿਹੜੇ ਆਪਣੇ ਇੰਚਾਰਜ ਮਹੱਲੇ ਦੇ, ਉਹਨਾਂ ਦੇ ਹੱਥ ਚੱਕੇ, ਕੱਲ ਸਾਡੇ ਦੇ ਵਿੱਚ ਚੱਕਿਆ ਜਾ ਸਕਦਾ।
ਜਿਹੜਾ ਨਾ ਬਹੁਤ ਗੰਭੀਰ ਹੈ।
ਇਸ ਕਰਕੇ ਸੁਣਵਾਈ ਹੋਣੀ ਚਾਹੀਦੀ, ਬੇਨਤੀ ਇਹੀ ਹੈ।
ਹਾਂ, ਸੁਣਵਾਈ ਤਾਂ ਹੋਣੀ ਚਾਹੀਦੀ ਹੈ ਨਾ, ਜੇ ਇੱਕ ਨੁਮਾਇੰਦੇ ਨਾਲ ਇਦਾਂ ਹੋ ਸਕਦੀ ਆ ਤਾਂ ਬਾਕੀ ਬੰਦਿਆਂ ਦੇ ਦਿਲ 'ਚ ਵੀ ਡਰ ਬਣਦਾ।
ਹਾਂਜੀ, ਕੱਲ ਨੂੰ ਸਾਡੇ ਨਾਲ ਵੀ ਹੋ ਸਕਦੀ ਹੈ। ਹਾਂਜੀ ਹਾਂਜੀ, ਇਸ ਕਰਕੇ ਸਾਡੀ ਬੇਨਤੀ ਹੈ।
ਜਿਹੜਾ ਐਮਸੀ ਆ ਨਾ, ਇੰਨਾ ਸ਼ਰੀਫ ਬੰਦਾ ਉਹ।
ਹਾਂ
ਮੈਂ ਉਹਨਾਂ ਮੈਂ ਜਾਂ ਬੀਐਸਪੀ ਦਫ਼ਤਰ 'ਚ ਮੈਂ ਡੇਢ ਮਹੀਨੇ ਦਫ਼ਤਰ 'ਚ ਰਿਹਾ, ਮੈਨੂੰ ਪਤਾ, ਇਹਨਾਂ ਨੂੰ ਪਤਾ ਸਾਰਾ।
ਜੀ,
ਹਾਂਜੀ ਹਾਂਜੀ,
ਉਹ ਬੰਦਾ ਇੰਨਾ ਵਧੀਆ ਨਾ, ਕਿਸੇ ਨੂੰ ਕੋਈ ਨਹੀਂ ਕਹਿ ਸਕਦਾ। ਸਾਰੇ ਇੰਨੀ ਰਿਸਪੈਕਟ ਕਰਦੇ ਉਸ ਬੰਦੇ ਦੀ, ਪਰ ਆਹ ਤਾਂ ਗਲਤ ਕੰਮ ਆ ਆਪਣਾ।
ਹਾਂ, ਮਿਲਾਪੜਾ ਬੰਦਾ ਹੈ, ਮਿੱਠੇ ਸੁਭਾਅ ਦਾ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਸੂਰੀ ਸਾਹਿਬ, ਤੁਸੀਂ ਸਾਡੀ ਐਡ ਕੀਤੀ ਹੈ।
ਇਹਨਾਂ ਇਹ ਮਸਲਾ ਇੰਨਾ, ਇੱਕ ਮਿੰਟ।
ਬਾਕੀ ਐਡ ਇੰਨੀ ਬੇਨਤੀ ਜ਼ਰੂਰ ਕਰਦੇ ਐਸਐਚਓ ਸਾਹਿਬ ਨੂੰ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਅਦਰਵਾਇਜ਼ ਨਾ ਸਾਨੂੰ ਇਨਸਾਫ ਮਿਲੇ ਤਾਂ ਬਾਅਦ ਤਿੱਖਾ ਸੰਘਰਸ਼ ਜੀ ਕਰਾਂਗੇ। ਬਸ ਬੇਨਤੀ।
ਦਰਅਸਲ ਇਹ ਪੀਬੀ ਬੱਤੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਜਿਹੜੇ ਆਪਣੇ ਸਾਰੇ ਇਲਾਕੇ ਦੀਆਂ ਖਬਰਾਂ ਕਵਰਿੰਗ ਕਰਦੇ ਆ, ਪਰ ਐਸਐਚਓ ਜਿਹੜਾ ਸਿਟੀ ਥਾਣੇ ਦਾ, ਉਹਦੀ ਜ਼ਿਆਦਾ ਗਲਤੀ ਆ ਜਿਹੜੇ ਜਿਸ ਨੇ ਇਸ ਮਸਲੇ ਨੂੰ ਗੰਭੀਰ ਤੌਰ ਤੇ ਨਹੀਂ ਲਿਆ।
ਜੀ ਹੂੰ
ਜੇ ਕਰਕੇ ਗੰਭੀਰ ਤੌਰ ਤੇ ਲੈਂਦਾ ਹੋਇਆ ਲੈਂਦਾ ਵੀ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਜਾਂ ਹਲਕੇ ਦਾ ਐਮਐਲਏ ਨੂੰ ਇਹ ਧਰਨੇ ਤੇ ਬੈਠਣ ਦੀ ਨੌਬਤ ਨਹੀਂ ਆਣੀ ਸੀ।
ਜੀ
ਇਹ ਐਸਐਚਓ ਦੀ ਗਲਤੀ ਆ ਜਾਂ ਪ੍ਰਸ਼ਾਸਨ ਦੀ ਗਲਤੀ ਆ, ਠੀਕ ਨਹੀਂ। ਜਦੋਂ ਪ੍ਰਸ਼ਾਸਨ ਇਹ ਆਪਣੇ ਅਫਸਰਾਂ ਨੇ ਐਸਐਚਓ ਨੂੰ ਵਾਰਨਿੰਗ ਦਿੱਤੀ ਸੀ, ਟੈਲੀਫੋਨ ਕੀਤਾ ਸੀ, ਉਹਨੇ ਇਹ ਤੇ ਗੰਭੀਰ ਤੌਰ ਤੇ ਨਹੀਂ ਲਿਆ। ਇੰਨਾ ਕਹਿੰਦਾ ਹੋਇਆ ਰਜਾ ਲੈਂਦੇ ਆ। ਜੈ ਭੀਮ, ਜੈ ਭਾਰਤ।
ਕੋਈ ਐਕਸ਼ਨ ਨਹੀਂ ਲਿਆ ਗਿਆ।
ਜੀ।
ਹਾਂ, ਐਕਸ਼ਨ।
ਤਾਂ ਜਿਹੜੇ ਐਮਸੀ ਨਾਰਥ ਦੇ ਸਮਰਥਨ ਵਿੱਚ ਆਏ ਨੇ, ਉਹ ਕਹਿੰਦੇ ਨੇ ਕਿ ਮਸਲਾ ਉਸ ਦੀ ਗੰਭੀਰਤਾ ਨੂੰ ਨਹੀਂ ਸਮਝਿਆ ਗਿਆ। ਜੇ ਮਸਲੇ ਨੂੰ ਗੰਭੀਰਤਾ ਨਾਲ ਦੇਖਿਆ ਜਾਂਦਾ ਤਾਂ ਇੱਥੇ ਤੱਕ ਨੌਬਤ ਨਾ ਆਉਂਦੀ, ਉਹਨਾਂ ਨੂੰ ਧਰਨੇ ਤੇ ਬਹਿਣ ਦੀ ਜ਼ਰੂਰਤ ਨਹੀਂ ਸੀਗੀ। ਸਵਾ ਪੰਜ ਦੇ ਅਸੀਂ ਇੱਥੇ ਮੌਜੂਦ ਹਾਂ ਔਰ ਹਾਲਾਂਕਿ ਹੁਣ ਡਾਇਵਰਜਨ ਵੀ ਜਿਹੜਾ ਦੇ ਦਿੱਤਾ ਗਿਆ, ਗੱਡੀਆਂ ਇਸ ਪਾਸੇ ਤੋਂ ਨਹੀਂ ਆਉਂਦੀਆਂ, ਜੇ ਕੋਈ ਆਉਂਦੀ ਹੈ ਤਾਂ ਟਾਵੀਂ ਟਾਵੀਂ ਉਹ ਵਾਪਸ ਮੁੜ ਜਾਂਦੀ ਹੈ। ਦੋ ਕੁ ਟਰਾਲੀਆਂ ਖੜੀਆਂ ਨੇ ਇਧਰਲੇ ਪਾਸੇ, ਆਪਾਂ ਸਿਚੁਏਸ਼ਨ ਦਿਖਾ ਦਿੰਨੇ ਆ। ਜੀ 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 ਇੱਥੇ ਹੀ ਆ ਜੀ, ਮੈਂ ਹਲੇ ਨਹੀਂ ਚੱਲਾ। ਹੋਰ ਠੀਕ ਠਾਕ ਹੋ? ਤਸਵੀਰਾਂ ਤੁਹਾਨੂੰ ਅਹ, ਥਾਣੇ ਦੇ ਦੂਸਰੇ ਪਾਸੇ ਤੋਂ ਵੀ ਦਿਖਾ ਦਿੰਦੇ। ਇੱਧਰ ਵੀ ਇੱਕ ਟਰਾਲੀ ਖੜੀ ਹੈ ਔਰ ਹੋਰ ਗੱਡੀਆਂ ਨਹੀਂ ਹਨ, ਤਾਂ ਰੂਟ ਜਿਹੜਾ ਆ ਉਹ ਜਿਹੜੀਆਂ ਗੱਡੀਆਂ ਆਉਂਦੀਆਂ ਉਹਨਾਂ ਨੂੰ ਦੂਜਾ ਦੇ ਦਿੱਤਾ ਗਿਆ, ਕਿਉਂਕਿ ਕੁਝ ਜਿਹੜਾ ਇਧਰਲੇ ਪਾਸੇ ਪੁਰਾਣੀ ਕਚਹਿਰੀਆਂ ਵਾਲੇ ਸਾਈਡ ਤੋਂ ਗੱਡੀਆਂ ਹੁਣ ਲੰਘ ਰਹੀਆਂ। ਤੇ ਇੱਕ ਵਾਰ ਗੱਲਬਾਤ ਸ਼ੁਰੂ ਹੋਈ ਹੈ ਐਮਐਲਏ ਡਾਕਟਰ ਨਛੱਤਰਪਾਲ, ਐਮਐਲਏ ਸੁਖਵਿੰਦਰ ਕੁਮਾਰ ਸੁੱਖੀ, ਹੋਰ ਵੀ ਜਿੰਨੇ ਐਮਸੀ ਸਹਿਬਾਨ ਪਹਿਲਾਂ ਇੱਥੇ ਮੌਜੂਦ ਸੀਗੇ, ਉਹ ਅੰਦਰ ਗੱਲਬਾਤ ਕਰਨ ਗਏ ਨੇ ਡੀਐਸਪੀ ਰਾਜਕੁਮਾਰ ਹੋਣਾ ਨਾਲ। ਉਮੀਦ ਕਰਦੇ ਹਾਂ ਕਿ dharna ਜਲਦੀ ਹੀ ਇੱਥੋਂ ਜਿਹੜਾ ਉਹਦੀ ਸਮਾਪਤੀ ਹੋਵੇਗੀ ਔਰ ਜਿਹੜੀ ਬਣਦੀ ਕਾਰਵਾਈ ਹੈ, ਜੋ ਜਾਇਜ਼ ਕਾਰਵਾਈ ਹੈ, ਉਹ ਕੀਤੀ ਜਾਵੇਗੀ। ਇਹ ਤਸਵੀਰਾਂ ਤੁਹਾਨੂੰ ਅਸੀਂ ਬਿਲਕੁਲ ਸਿਟੀ ਥਾਣੇ ਦੇ ਬਾਹਰ ਤੋਂ ਦਿਖਾ ਰਹੇ ਹਾਂ। ਇੱਥੇ ਨਾਕੇ ਵੀ ਲੱਗਦੇ ਆ, ਸਖਤ ਨਾਕੇ ਵੀ ਇਸ ਪਾਰਟਿਕੂਲਰ ਜਗ੍ਹਾ ਤੇ ਲੱਗਦੇ ਆ। ਤੁਸੀਂ ਬੈਰੀਕੇਡਿੰਗ ਦੇਖ ਪਾ ਰਹੇ ਹੋ ਔਰ ਨਾਕੇ ਅਕਸਰ ਲੱਗਦੇ ਨੇ, ਲੇਕਿਨ ਅੱਜ dharna ਲੱਗਿਆ ਹੋਇਆ। ਤੀਹ ਤਰੀਕ ਹੈ ਜੀ ਔਰ ਨਵਾਂ ਸਾਲ ਕੁਝ ਹੀ ਘੰਟਿਆਂ 'ਚ ਚੜ੍ਹੇਗਾ ਜੀ, ਲੇਕਿਨ ਉਸ ਤੋਂ ਪਹਿਲਾਂ ਜਿਹੜੀ ਇੱਥੇ ਤੁਸੀਂ ਸਥਿਤੀ ਦੇਖ ਪਾ ਰਹੇ ਹੋ ਕਿ ਹਾਲੇ ਵੀ ਇੰਨੀ ਠੰਡ ਦੇ ਬਾਵਜੂਦ ਵੀ ਜਿਹੜੇ ਐਮਸੀ ਨਾਰਥ ਦੇ ਸਮਰਥਕ ਨੇ, ਉਹਨਾਂ ਦੇ ਸਮਰਥਨ ਵਿੱਚ ਆਏ ਨੇ, ਉਹ ਇੱਥੇ ਬੈਠੇ ਨੇ। ਦਰੀਆਂ ਜਿਹੜੀਆਂ ਉਹ ਵਿਛਾ ਲਈਆਂ ਗਈਆਂ ਹਨ, ਗੱਦੇ ਵਿਛਾ ਲਏ ਗਏ ਆ ਤੇ ਉਹ ਕਹਿੰਦੇ ਕਿ ਅਸੀਂ ਉੱਠਣਾ ਨਹੀਂ ਔਰ ਮੰਗਾਂ ਜਿਹੜੀਆਂ ਨੇ ਹੁਣ ਅੰਦਰ ਡੀਐਸਪੀ ਸਾਹਿਬ ਨੂੰ ਖੁੱਲ੍ਹੇ ਤੌਰ ਤੇ ਦੱਸੀਆਂ ਜਾਣਗੀਆਂ। ਹਾਲਾਂਕਿ ਪਹਿਲਾਂ ਤਾਂ ਇਹੀ ਕਿਹਾ ਗਿਆ ਸੀਗਾ ਕਿ ਅਸੀਂ ਉੱਠਣਾ ਨਹੀਂ, ਗਿਲਾ ਹੈ ਕਿ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ।
ਤੇ ਹੁਣ ਅੰਦਰ ਜਾ ਕੇ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਦਫ਼ਤਰ ਦੇ ਅੰਦਰ ਡੀਐਸਪੀ ਰਾਜਕੁਮਾਰ ਹੋਣਾ ਦੇ ਦਫ਼ਤਰ ਦੇ ਅੰਦਰ ਐਮਐਲਏ ਡਾਕਟਰ ਨਛੱਤਰਪਾਲ, Nawanshahr ਐਮਐਲਏ ਸੁਖਵਿੰਦਰ ਕੁਮਾਰ ਸੁੱਖੀ ਬੰਗਾ, ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਬੱਲੂ, ਐਮਸੀ ਪਰਮ ਸਿੰਘ ਖਾਲਸਾ, ਐਮਸੀ ਮੱਖਣ ਗਰੇਵਾਲ, ਐਮਸੀ ਨਾਰਥ, ਇਹ ਸਾਰੇ ਅੰਦਰ ਨੇ, ਗੱਲਬਾਤ ਚੱਲ ਰਹੀ ਹੈ ਔਰ ਜਦ ਹੀ ਸਾਡੇ ਤੱਕ ਕੋਈ ਹੋਰ ਇਨਫੋਰਮੇਸ਼ਨ ਪਹੁੰਚੇਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਮੰਗ ਜਦੋਂ ਮੈਂ ਡਾਕਟਰ ਨਛੱਤਰਪਾਲ ਹੋਣਾ ਤੋਂ ਪੁੱਛਿਆ ਜਦੋਂ ਅੰਦਰ ਜਾ ਰਹੇ ਸੀ, ਤਾਂ ਇਹੀ ਕਹਿੰਦੇ ਕਿ ਅਸੀਂ ਸ਼ਹਿਰ ਦੀ ਸ਼ਾਂਤੀ ਚਾਹੁੰਦੇ ਹਾਂ, ਲੇਕਿਨ ਹਾਲ ਦੀ ਘੜੀ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ। ਦਿਖਾ ਦਿਓ ਜੀ ਇੱਕ ਵਾਰੀ ਤਸਵੀਰਾਂ, ਜ਼ੂਮ ਇਨ ਕਰਕੇ ਦਿਖਾ ਦਿਓ। dharna ਲੱਗਿਆ ਹੋਇਆ, ਬਹੁਤ ਸਾਰੇ ਲੋਕ ਇੱਥੇ ਮੌਜੂਦ ਹਨ ਔਰ ਸਾਰੇ ਐਮਸੀ ਨਾਰਥ ਹੋਣਾ ਦੇ ਐਮਸੀ ਨਾਰਥ ਹੋਣਾ ਦਾ ਸਾਥ ਦੇਣਾ ਹੈ। ਮੈਂ ਇੱਕ ਵਾਰ ਫਿਰ ਤੋਂ ਦੱਸ ਦੇਣਾ ਜਿਹੜੇ ਨਵੇਂ ਜੁੜੇ ਆ ਕਿ ਐਮਸੀ ਨਾਰਥ ਕੱਲ ਉਹਨਾਂ ਨੂੰ ਕਿਸੇ ਦੀ ਕਾਲ ਆਉਂਦੀ ਹੈ, ਜਿੰਨੀ ਕੁ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ, ਜਿੰਨੀ ਕੁ ਅਸੀਂ ਸਮਝ ਪਾਏ ਆ, ਉਹਨਾਂ ਨੂੰ ਕੱਲ ਇੱਕ ਕਾਲ ਆਉਂਦੀ ਹੈ, ਕਿਸੇ ਦਾ ਕੋਈ ਮਸਲਾ ਹੁੰਦਾ, ਘਰੇਲੂ ਲੜਾਈ ਹੁੰਦੀ, ਉੱਥੇ ਜਾਂਦੇ ਆ, ਉਸ ਤੋਂ ਬਾਅਦ ਕਲੇਸ਼ ਵੱਧ ਜਾਂਦਾ। ਉਹਨਾਂ ਦਾ ਕਹਿਣਾ ਹੈ ਕਿ ਜਿਸ ਵਿਅਕਤੀ ਨਾਲ ਜੋ ਆਪਣੀ ਪਤਨੀ ਦੀ ਕੁੱਟਮਾਰ ਕਰ ਰਿਹਾ ਸੀ, ਇਹ ਐਮਸੀ ਨਾਰਥ ਦਾ ਕਹਿਣਾ, ਤਾਂ ਉਹ ਕਹਿੰਦੇ ਕਿ ਉਸ ਤੋਂ ਬਾਅਦ ਉਹ ਰੋਕਣ ਦੀ ਕੋਸ਼ਿਸ਼ ਕਰਦੇ ਤਾਂ ਉਹਨਾਂ ਨੂੰ ਅੰਦਰੋਂ ਕੁੰਡਾ ਲਾ ਲਿਆ ਜਾਂਦਾ, ਕੁੱਟਮਾਰ ਵੀ ਉਹ ਕਹਿੰਦੇ ਕੀਤੀ ਜਾਂਦੀ ਹੈ। ਇਹ ਉਹਨਾਂ ਦਾ ਕਹਿਣਾ। ਹਾਲਾਂਕਿ ਹਲੇ ਦੂਜੀ ਧਿਰ ਦਾ ਪੱਖ ਸਾਡੇ ਤੱਕ ਨਹੀਂ ਪਹੁੰਚਿਆ। ਦੂਜੀ ਧਿਰ ਦਾ ਪੱਖ ਜਦੋਂ ਸਾਡੇ ਤੱਕ ਪਹੁੰਚੇਗਾ, ਜੋ ਆਪਣਾ ਪੱਖ ਰੱਖਣਾ ਚਾਹਣਗੇ ਤਾਂ ਜੀ ਆਇਆਂ ਨੂੰ, ਉਹਨਾਂ ਨੂੰ ਆਪਣਾ ਪੱਖ ਰੱਖ ਸਕਦੇ ਆ। ਪਰ ਐਮਸੀ ਨਾਰਥ ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਹ ਡੇਢ ਵਜੇ ਰਾਤ ਨੂੰ ਆ ਕੇ ਆਪਣੀ ਜਿਹੜੀ ਕੰਪਲੇਂਟ ਲਿਖਾਉਂਦੇ ਆ ਤੇ ਉਹਨਾਂ ਦਾ ਕਹਿਣਾ ਹੈ ਕਿ ਪੂਰੇ ਦਿਨ ਵਿੱਚ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ। ਜਿਹੜੇ ਸਰਬਜੀਤ ਜਾਫਰਪੁਰ ਨੇ, ਐਮਐਲਏ ਡਾਕਟਰ ਨਛੱਤਰਪਾਲ ਉਹਨਾਂ ਦੇ ਪੀਏ ਵੀ ਨੇ, ਉਹਨਾਂ ਦਾ ਵੀ ਗੱਲਬਾਤ ਜਦੋਂ ਹੁੰਦੀ ਹੈ ਤਾਂ ਉਹ ਕਹਿੰਦੇ ਕਿ ਜਦੋਂ ਅਸੀਂ ਇੱਥੇ ਧਰਨੇ ਤੇ ਬਹਿੰਦੇ ਹਾਂ, ਉਸ ਤੋਂ ਬਾਅਦ ਮਾਮਲੇ ਨੂੰ ਗੰਭੀਰਤਾ ਨਾਲ ਦੇਖਿਆ ਜਾਂਦਾ ਹੈ ਤੇ ਜਿਹੜੀ ਦੂਜੀ ਧਿਰ ਆ ਉਹਨਾਂ ਦੇ ਬੰਦੇ ਨੂੰ ਅੰਦਰ ਬਿਠਾਇਆ ਜਾਂਦਾ ਹੈ। ਉਸ ਤੋਂ ਪਹਿਲਾਂ ਉਹ ਕਹਿੰਦੇ ਕਾਰਵਾਈ ਨਹੀਂ ਹੋਈ। ਐਮਐਲਏ ਡਾਕਟਰ ਨਛੱਤਰਪਾਲ ਉਹਨਾਂ ਦਾ ਕਹਿਣਾ ਹੈ ਕਿ ਦਿਨ ਵੇਲੇ ਐਸਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ, ਡੀਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ, ਲੇਕਿਨ ਸਰਬਜੀਤ ਜਾਫਰਪੁਰ ਕਹਿੰਦੇ ਕਿ ਜਦੋਂ ਇੱਥੇ ਬਹਿੰਦੇ ਆ ਉਸ ਤੋਂ ਬਾਅਦ ਕਾਰਵਾਈ ਸ਼ੁਰੂ ਹੁੰਦੀ ਹੈ, ਪਹਿਲਾਂ ਗੰਭੀਰਤਾ ਨਾਲ ਮਸਲੇ ਨੂੰ ਨਹੀਂ ਦੇਖਿਆ ਜਾ ਰਿਹਾ। ਤਾਂ ਹੁਣ ਸ਼ਹਿਰ ਦੇ ਹੀ ਬਹੁਤ ਸਾਰੇ ਲੋਕ ਜਿਹੜੇ ਇੱਥੇ ਪਹੁੰਚ ਰਹੇ ਆ ਇਹ ਦੇਖਣ ਨੂੰ, ਜਾਣਨ ਨੂੰ ਕਿ dharna ਲੱਗਿਆ ਕਿਉਂ ਹੈ, ਪਿੱਛੇ ਕਾਰਨ ਕੀ ਹੈ। ਹਾਲਾਂਕਿ ਆਵਾਜਾਈ ਨੂੰ ਜਿਹੜੀ ਦਿੱਕਤ ਆ ਰਹੀ ਸੀ ਉਹ ਮਹਿਸੂਸ ਕੀਤੀ ਗਈ ਹੈ, ਕਿਉਂਕਿ ਦਿਨ ਵੇਲੇ ਵੀ ਕਿਸਾਨੀ ਅੰਦੋਲਨ ਕਰਕੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਆਵਾਜਾਈ ਜਿਹੜੀ ਠੱਪ ਸੀ ਔਰ ਪੰਜ ਵਜੇ ਤੋਂ ਬਾਅਦ ਫਿਰ ਇੱਥੇ ਜਿਹੜਾ dharna ਲੱਗ ਜਾਂਦਾ ਹੈ, ਤਾਂ ਮਤਲਬ ਆਮ ਲੋਕਾਂ ਨੂੰ ਚਾਰ ਤੋਂ ਪੰਜ ਵਜੇ ਦੇ ਵਿੱਚ ਹੀ ਰਾਹਤ ਮਿਲੀ ਹੈ। ਪਹਿਲਾਂ ਕਿਸਾਨੀ ਅੰਦੋਲਨ ਕਰਕੇ ਸੱਤ ਤੋਂ ਚਾਰ ਤੇ ਉਸ ਤੋਂ ਬਾਅਦ ਪੰਜ ਵਜੇ ਦਾ ਇੱਥੇ dharna ਜਿਹੜਾ ਲੱਗਿਆ ਹੋਇਆ ਹੈ। ਤਾਂ ਅੱਜ ਪੂਰੇ ਦਿਨ ਵਿੱਚ ਇਸ ਰੋਡ ਤੇ ਸਿਰਫ ਇੱਕ ਘੰਟੇ ਦੀ ਸ਼ਾਇਦ ਰਾਹਤ ਮਿਲੀ ਹੈ, ਲੇਕਿਨ ਗੁੱਸਾ, ਰੋਸ ਤੌਖਲੇ ਬਲਬਲੇ ਬਹੁਤ ਨੇ ਐਮਸੀ ਨਾਰਥ ਉਹਨਾਂ ਦੇ ਮਨ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨਾਲ ਜਿਹੜਾ ਧੱਕਾ ਹੋਇਆ, ਉਹਨਾਂ ਨਾਲ ਜਿਹੜੀ ਨਜਾਇਜ਼ ਹੋਈ ਹੈ, ਇਹ ਐਮਸੀ ਨਾਰਥ ਉਹਨਾਂ ਦਾ ਕਹਿਣਾ। ਤਸਵੀਰਾਂ ਤੁਹਾਨੂੰ ਅਸੀਂ ਬਿਲਕੁਲ ਸਿਟੀ ਥਾਣੇ ਦੇ ਬਾਹਰ ਤੋਂ ਦਿਖਾ ਰਹੇ ਹਾਂ। ਜਿੱਦਾਂ ਹੀ ਕੋਈ ਹੋਰ ਅਪਡੇਟ ਸਾਹਮਣੇ ਆਉਂਦੀ ਹੈ, ਜਿੱਦਾਂ ਮੀਟਿੰਗ ਖਤਮ ਹੁੰਦੀ ਹੈ, ਡੀ ਡੀਐਸਪੀ ਰਾਜਕੁਮਾਰ ਉਹਨਾਂ ਦੇ ਆਫਿਸ ਵਿੱਚ ਜਿਹੜੀ ਚੱਲ ਰਹੀ ਹੈ, ਜਿੱਦਾਂ ਉਹ ਮੀਟਿੰਗ ਖਤਮ ਹੁੰਦੀ ਹੈ, ਕੀ ਫੈਸਲਾ ਲਿਆ ਜਾਂਦਾ, ਆਪਾਂ ਤੁਹਾਡੇ ਤੱਕ ਅਪਡੇਟ ਕਰ ਦਾਂਗੇ। ਤਦ ਤੱਕ ਤੁਸੀਂ ਬਣੇ ਰਹੋ pb32 Nawanshahr ਨੂੰ। ਸ਼ੋਲੀ ਦਿਨੇਸ਼ ਨੂੰ ਇਜਾਜ਼ਤ, ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।